Punjab ਦੇ ਵਿੱਚ ਲਗਾਤਾਰ ਮੌਸਮ ਬਦਲਦਾ ਰਹਿ ਰਿਹਾ ਹੈ, ਕਦੇ ਗਰਮੀ ਹੋ ਜਾਂਦੀ ਹੈ, ਕਦੇ ਠੰਡ ਤੇ ਕਦੇ ਮੀਂਹ ਪੈਣ ਲੱਗ ਜਾਂਦਾ ਹੈ। ਆਖਿਰਕਾਰ ਲੋਕ ਵੀ ਕਨਫਿਊਜ਼ ਹੈ, ਨਹੀਂ ਪਤਾ ਲੱਗ ਪਾ ਰਿਹਾ ਕਿ ਕਿਸ ਤਰੀਕੇ ਦਾ ਮੌਸਮ ਰਹਿਣ ਵਾਲਾ ਹੈ। ਸਾਡੇ ਨਾਲ ਇਸ ਸਮੇਂ ਸੁਰਿੰਦਰਪਾਲ ਜੀ ਮੌਜੂਦ ਨੇ, ਜਿਹੜੇ ਕਿ ਮੌਸਮ ਵਿਭਾਗ ਦੇ ਮੁਖੀ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿਸ ਤਰੀਕੇ ਦਾ ਮੌਸਮ ਰਹਿਣ ਵਾਲਾ ਹੈ, ਕਿਉਂਕਿ ਲੋਕ ਵੀ ਕਨਫਿਊਜ਼ ਹੈ, ਮੈਨੂੰ ਲੱਗਦਾ ਰੱਬ ਵੀ ਕਨਫਿਊਜ਼ ਹੋਇਆ ਪਿਆ ਹੁਣ।
ਨਹੀਂ, ਦੇਖੋ, ਇਹ ਅੱਜ ਅੱਜ ਹੀ ਚੱਲੂਗਾ ਜਿਹੜਾ ਮੌਸਮ ਖਰਾਬ ਹੋਇਆ। Punjab ਦੇ ਕੁਝ ਇਲਾਕਿਆਂ ਵਿੱਚ ਮੀਂਹ ਪੈਣ ਦੇ ਚਾਂਸਸ, ਆਲਰੇਡੀ ਵੀ ਮੀਂਹ ਚੱਲਿਆ ਹੋਇਆ, ਅੰਮ੍ਰਿਤਸਰ ਤੇ ਐਡਜੋਇਨਿੰਗ ਏਰੀਆ ਵਿੱਚ ਮੀਂਹ ਪੈ ਰਿਹਾ ਇਸ ਟਾਈਮ। ਤਾਂ ਅੱਜ ਕੰਟੀਨਿਊ ਕਰੇ, ਕੱਲ ਤੋਂ ਫਿਰ ਠੀਕ ਹੈ। ਕੱਲ ਤੋਂ ਅਗਲੇ ਸੱਤ ਦਿਨ, ਸੱਤ ਤੋਂ ਅੱਠ ਦਿਨ ਘੱਟੋ ਘੱਟ ਠੀਕ ਹੈ ਮੌਸਮ, ਕੋਈ ਮੀਂਹ ਨਹੀਂ ਹੈ, ਦਿਨ ਨੂੰ ਧੁੱਪ ਲੱਗੂਗੀ ਤੇ ਮੌਸਮ ਸਾਫ਼ ਰਹੂਗਾ। ਤੇ ਹਰਿਆਣਾ ਜਿਹੜਾ ਹੈਗਾ, ਉਹਦਾ ਨਾਰਦਰਨ ਪਾਰਟ ਹਰਿਆਣਾ, ਜਿੱਦਾਂ ਅੰਬਾਲਾ, ਯਮੁਨਾ ਨਗਰ, ਕੁਰੂਕਸ਼ੇਤਰਾ, ਕੈਥਲ, ਕਰਨਾਲ, ਇਹਨਾਂ ਇਲਾਕਿਆਂ ਵਿੱਚ ਚਾਂਸਸ ਹੈਗੇ। ਟਰਾਈ ਸਿਟੀ 'ਚ ਵੀ ਅੱਜ ਮੌਸਮ ਖਰਾਬ ਚੱਲੂਗਾ ਤੇ ਕੱਲ ਤੋਂ ਫਿਰ ਇਹਦੇ ਸੁਧਾਰ ਆ ਜਾਣਾ। ਅਗਲੇ ਅੱਠ ਦਿਨ ਠੀਕ ਹੈ। ਟੈਂਪਰੇਚਰ ਵਧਣਗੇ, ਕਿਉਂਕਿ ਟੈਂਪਰੇਚਰ ਜਿਹੜੇ ਮੈਕਸਿਮਮ ਟੈਂਪਰੇਚਰ ਹੈ ਹੁਣ ਦੋ ਤੋਂ ਤਿੰਨ ਡਿਗਰੀ ਘੱਟ ਚੱਲ ਰਹੇ ਨੇ ਦਿਨ ਦੇ ਟੈਂਪਰੇਚਰ ਹੈਗੇ, ਤੇ ਰਾਤ ਦੇ ਟੈਂਪਰੇਚਰ ਵੀ ਘੱਟ ਹੈਗੇ, ਉਹਨਾਂ ਵਿੱਚ ਕੁਝ ਬੜ੍ਹੋਤਰੀ ਹੋਣਗੀ ਅੱਗੇ ਆਉਣ ਵਾਲੇ ਦਿਨਾਂ ਵਿੱਚ।
ਗਰਮੀ ਵਧਣ ਦੇ ਚਾਂਸ ਜਲਦੀ ਹੈ?
ਕੁਝ ਵਧੂਗੀ, ਅਜੇ ਇਮੀਡੀਏਟ ਤਾਂ ਨਹੀਂ, ਕਿਉਂਕਿ ਅੱਜ ਵੀ ਸਨੋਫਾਲ ਚੱਲੀ ਹੋਈ ਹੈ ਪਹਾੜਾਂ ਵਿੱਚ, ਤਾਂ ਉਹਦਾ ਅਸਰ ਵੀ ਸਾਡੇ ਇੱਥੇ ਪਲੇਨ 'ਚ ਰਹੂਗਾ। ਲੇਕਿਨ ਇਹ ਹੈ ਕਿ ਅਗਲੇ ਪੰਜਾਂ ਸੱਤਾਂ ਦਿਨਾਂ 'ਚ ਜ਼ਰੂਰ ਟੈਂਪਰੇਚਰ ਵਧਣਗੇ ਤੇ ਉਹ ਤੋਂ ਬਾਅਦ ਵੀ ਟੈਂਪਰੇਚਰ ਵਧਣਗੇ। ਲੇਕਿਨ ਜਿਹੜੇ ਮਿਨੀਮਮ ਟੈਂਪਰੇਚਰ ਹੈਗੇ ਹੈ, ਜਿਹੜੇ ਆਪਾਂ ਸਵੇਰ ਨੂੰ ਉੱਠਦੇ ਆ, ਸ਼ਾਮ ਨੂੰ ਟੈਂਪਰੇਚਰ ਹੈਗੇ ਆ, ਉਹ ਕੁਝ ਕੰਟਰੋਲ 'ਚ ਰਹਿਣਗੇ, ਉਹ ਇੰਨੇ ਨਹੀਂ ਵਧਣਗੇ। ਲੇਕਿਨ ਇਹ ਹੈ ਕਿ ਓਵਰਆਲ ਹੁਣ ਸਾਨੂੰ ਅਹ, ਜਿਹੜਾ ਟੈਂਪਰੇਚਰ ਵਧਣ ਦਾ ਟਾਈਮ ਆ ਗਿਆ।
ਮਤਲਬ ਇਹ ਕਹਿ ਸਕਦੇ ਆ ਕਿ ਦਿਨ ਵੇਲੇ ਜ਼ਰੂਰ ਜਿਹੜਾ ਆ ਧੁੱਪ ਲੱਗ ਸਕਦੀ ਆ, ਪਰ ਸ਼ੇ- ਸਵੇਰੇ ਸ਼ਾਮ ਦੀ ਠੰਡ ਜਿਹੜੀ ਉਹ ਰਹਿਣ ਵਾਲੀ ਹੈ।
ਹਾਂ, ਬਿਲਕੁਲ ਤੁਸੀਂ ਕਹਿ ਸਕਦੇ ਹੈ, ਅਹ ਘੱਟੋ ਘੱਟ ਪੰਦਰਾਂ ਵੀਹ ਤਰੀਕ ਤੱਕ ਤਾਂ ਇਸ ਤਰ੍ਹਾਂ ਦਾ ਸਿਚੁਏਸ਼ਨ ਚੱਲੂਗਾ। ਤੇ ਉਹਦੇ ਵਿੱਚ ਕਿਉਂਕਿ ਅਹ, ਤਿੰਨ ਤਿੰਨ ਦੋ ਤਿੰਨ ਜਾਂ ਚਾਰ ਟਾਈਮ ਮੈਨੂੰ ਲੱਗਦਾ ਕਿ ਮਾਰਚ ਪਹਾੜਾਂ ਤੇ, ਖਾਸ ਕਰ ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਉਸ ਇਲਾਕੇ ਵਿੱਚ ਕੁਝ ਮੌਸਮ ਖਰਾਬ ਚੱਲੂਗਾ, ਬਰਫ਼ਬਾਰੀ ਹੋਣ ਦੇ ਚਾਂਸਸ ਹੈਗੇ ਆ। ਉਹਦੇ ਕਰਕੇ ਫਿਰ ਸਾਡੇ ਅਸਰ ਜ਼ਰੂਰ ਰਹੂਗਾ, ਉਹਦੇ ਕਰਕੇ ਫਿਰ ਜਿਹੜੇ ਮਿਨੀਮਮ ਟੈਂਪਰੇਚਰ ਉਹ ਘਟਣਗੇ।
ਬਹੁਤ ਬਹੁਤ ਧੰਨਵਾਦ ਹੈ।
Thank you.
ਸੋ ਬਿਲਕੁਲ ਫਿਲਹਾਲ ਬਰਸਾਤ ਜਿਹੜੀ ਆ ਉਹ ਅੱਜ ਦਿਨ ਹੀ ਰਹਿਣ ਵਾਲੀ ਹੈ ਤੇ ਫਿਰ ਕੱਲ ਤੋਂ ਮੌਸਮ ਸਾਫ਼ ਹੋ ਜਾਵੇਗਾ। ਤਕਰੀਬਨ ਪੰਦਰਾਂ ਤਰੀਕ ਦੇ ਤੱਕ, ਜੇ ਕਹਿ ਸਕਦੇ ਹਾਂ ਤੋਂ ਪੰਦਰਾਂ ਦਿਨ ਤੱਕ ਜਿਹੜਾ ਆ ਉਹ ਮੌਸਮ ਸਾਫ਼ ਜ਼ਰੂਰ ਰਹੇਗਾ, ਪਰ ਦਿਨ ਵੇਲੇ ਗਰਮੀ ਤੇ ਸਵੇਰੇ ਸ਼ਾਮ ਦੀ ਠੰਡ ਹਜੇ ਵੀ ਰਹਿਣ ਵਾਲੀ ਹੈ। ਕੈਮਰਾਮੈਨ ਸ਼ੇਰ ਸਿੰਘ ਦੇ ਨਾਲ ਜਸਪ੍ਰੀਤ ਸਿੰਘ ਅਸ਼ਕ, PTC News, ਚੰਡੀਗੜ੍ਹ।